ਜੀ ਨਾਲ ਬੇਨਤੀ ਕਰਨ ਜਾ ਰਹੇ ਹਾਂ ਵੀ ਅਸੀਂ ਉਸ ਸੰਦਰਭ ਵਿੱਚ ਇਕੱਠੇ ਹੋਏ ਹਾਂ, Singh Sabha Sathapna Diwas। Singh Sabha ਸਥਾਪਨਾ ਦਾ ਵਾਤਾਵਰਨ ਕਿਉਂ ਬਣਾਉਣਾ ਪਿਆ, ਇਹਦੀ ਸਥਾਪਨਾ ਕਿਉਂ ਕਰਨੀ ਪਈ, ਉਹਦਾ ਕਾਰਨ ਕੀ ਹੈ, ਪਿਛੋਕੜ ਕੀ ਹੈ? ਅੰਗਰੇਜ਼ ਨੇ ਜਦੋਂ ਇਹ ਕੰਮ ਕੀਤਾ, ਪਹਿਲਾ ਉਹ ਕੰਮ ਕਰਦਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋਤਾਂ ਜਗਾਉਣ ਵਾਲੀ ਗੱਲ, ਔਰ ਕਰਵਾਇਆ ਉਹਨੇ ਕਿਹਨਾਂ ਕੋਲੋਂ? ਅੱਜ ਜਿਵੇਂ ਮੈਂ ਇੱਥੇ ਚਿੱਟੇ ਕੱਪੜੇ ਪਾ ਕੇ ਬੈਠਾ ਨਾ, ਐਦਾਂ ਦੇ ਸੀਗੇ ਬਾਬੇ ਉਹ, ਐਵੇਂ ਦੇ। ਕਿਸੇ ਨੇ ਗੋਲ ਪੱਗ ਬੰਨ੍ਹ ਲਈ, ਇਸ ਤਰ੍ਹਾਂ ਬੜੇ ਆਰਾਮ ਨਾਲ। ਸਿੱਖ ਵੀ ਕਹਿਣ ਵੀ ਲਓ ਇਹ ਤਾਂ ਮਹਾਰਾਜ ਮਹਾਂਪੁਰਸ਼ ਨੇ, ਲੈ ਮਹਾਂਪੁਰਸ਼ਾਂ ਨੇ ਕਿਹਾ ਜੋਤ ਜਗਾਣੀ ਹੈ ਤੇ ਤੁਹਾਡੀ ਕੀ ਜ਼ਰੂਰਤ ਹੈ ਵੀ ਤੁਸੀਂ ਜੋਤ ਨਾ ਜਗਾਓ। ਐਦਾਂ ਉੱਥੇ ਇਹ ਕੰਮ ਹੋਇਆ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋਤਾਂ। ਔਰ ਗੌਰ ਕਰਿਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮੂਰਤੀਆਂ ਤੱਕ ਸਥਾਪਿਤ ਕਰ ਦਿੱਤੀਆਂ ਗਈਆਂ। ਔਰ ਹੋਰ ਬੇਨਤੀ ਕਰਦੇ ਹਾਂ, ਥਾਲੀ ਦੇ ਵਿੱਚ ਦੀਵੇ ਰੱਖ ਕੇ ਆਰਤੀ ਹੋਣ ਲੱਗ ਪਈ। ਦੱਸੋ, ਇੱਕ ਗੁਰਦੁਆਰਾ ਸਾਹਿਬ ਜੀ ਦੇ ਵਾਤਾਵਰਨ ਵਿੱਚ ਤੇ ਇੱਕ ਸਾਡੇ ਹਿੰਦੂ ਭਰਾਵਾਂ ਦੇ ਧਾਰਮਿਕ ਸਥਾਨ ਮੰਦਿਰ ਵਿੱਚ ਕੀ ਅੰਤਰ ਰਹਿ ਗਿਆ? ਤੁਹਾਡਾ ਨਿਆਰਾਪਨ ਫਿਰ ਕਿੱਥੇ? ਜੇਕਰ ਅਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੱਥ ਵਿੱਚ ਥਾਲ ਲੈ ਕੇ ਦੀਵੇ ਜਗਾ ਕੇ ਆਰਤੀ ਕਰਨੀ ਹੈ, ਫਿਰ ਮਾਫ ਕਰਿਓ, ਹਿੰਦੂ ਭਰਾਵਾਂ ਦੇ ਮੰਦਿਰ ਵਿੱਚ ਤੇ ਗੁਰਦੁਆਰੇ ਵਿੱਚ ਕੋਈ ਫਰਕ ਹੈ ਜੀ? ਫਿਰ ਤੁਸੀਂ ਕਿਸ ਢੰਗ ਨਾਲ ਅਸੀਂ ਕਵਾਂਗੇ ਵੀ ਜਿਹੜਾ ਖਾਲਸਾ ਨਿਆਰਾ ਹੁੰਦਾ ਹੈ? ਔਰ ਗੌਰ ਕਰਿਓ, ਇਹ ਕੰਮ ਕੋਈ ਹਿੰਦੂ ਭਰਾ ਨਹੀਂ, ਇਸ ਬਾਣੇ ਵਿੱਚ ਕੀਤਾ ਜਾ ਰਿਹਾ ਹੈ ਤਖਤ ਪਟਨਾ ਸਾਹਿਬ ਦੇ ਉੱਤੇ। ਉੱਥੇ ਕੰਮ ਆਮ ਹੁੰਦਾ ਹੈ। ਉੱਥੇ ਜਿਹੜਾ ਇਹ ਕੰਮ ਹੈ, ਜਿਹੜਾ ਬੰਦਾ ਇਹ ਗੱਲ ਤੁਹਾਨੂੰ ਆ ਕੇ ਦੱਸਦਾ ਆ ਜਾਂ ਜਿਹੜੇ ਲੋਕ ਆ ਕੇ ਕਹਿਣ ਵੀ ਮਨਮਤ ਬੰਦ ਕਰੋ, ਉਹਨਾਂ ਨੂੰ ਮੈਡਲ ਦਿੱਤਾ ਜਾਂਦਾ ਵੀ ਇਹ ਕੀ ਨੇ, ਪੰਥ ਦੋਖੀ ਨੇ। ਇਹ ਕੀ ਨੇ ਜੀ? ਮਤਲਬ ਜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਨਮਤ ਹੋ ਰਹੀ ਹੈ, ਇੱਥੇ ਮੈਂ ਆਵਾਂ ਜਾਂ ਮੇਰੇ ਨਾਲ ਜਿਹੜੇ ਵੀਰ ਆਏ ਨੇ, ਸਰਦਾਰ ਆਏ ਨੇ ਭਰਾ, ਉਹ ਇੱਥੇ ਆ ਕੇ ਗੱਦੀ ਲਾ ਕੇ ਬਹਿ ਜਾਣ, ਤੁਹਾਡੇ ਵਿੱਚੋਂ ਕੋਈ ਵੀਰ ਉੱਠ ਕੇ ਵੀ ਭਾਈ ਜੀ ਇਹ ਗੱਦੀ ਚੱਕੋ, ਇੱਥੇ ਗੱਦੀ ਨਹੀਂ ਲੱਗਣੀ, ਗੱਦੀ ਪਹਿਲਾਂ ਲੱਗੀ ਉਹ ਗੁਰੂ ਸਾਹਿਬ ਲਈ, ਤਖਤ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਹੈ। ਤਾਂ ਦੱਸੋ ਬੰਦਾ ਪੰਥ ਦੋਖੀ ਹੈ ਜਾਂ ਪੰਥ ਦਾ ਹਾਮੀ ਭਰਨ ਵਾਲਾ ਬੰਦਾ ਹੈ? ਕੌਣ ਹੈ ਜੀ ਉਹ ਭਲਾ? ਪੰਥ ਦਾ ਸ਼ੁਭ ਚਿੰਤਕ ਹੈ ਨਾ ਬੰਦਾ। ਹੁਣ ਇਸ ਢੰਗ ਨਾਲ ਜਦੋਂ ਉਸ ਵੇਲੇ ਅੰਗਰੇਜ਼ ਨੇ ਕੰਮ ਕਰ ਦਿੱਤਾ, ਕਰਵਾਇਆ ਕਿਹਨਾਂ ਕੋਲੋਂ? ਐਸੇ ਲਿਬਾਸ ਦੇ ਵਿੱਚ ਸਾਨੂੰ ਲੋਕ ਉਹ ਬਹਿ ਗਏ। ਜਿਹੜੇ ਜਿਹੜੇ ਕੰਮ ਤੋਂ ਵਰਜਿਤ ਕੀਤਾ ਗਿਆ, ਉਹ ਉਹ ਕੰਮ ਸਾਰੇ ਸ਼ੁਰੂ ਹੋ ਗਏ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਮੈਂ ਬੇਨਤੀ ਕੀਤੀ ਬਈ Photo ਤੱਕ ਰਖਾ ਦਿੱਤੇ ਗਏ। ਇੱਕ ਵਿੱਚੋਂ ਨਿੱਕਾ ਜਿਹਾ ਨੁਕਤਾ ਮੈਂ ਸਾਂਝਾ ਕਰਨਾ ਜੀ ਅੱਗੇ। ਦੇਖੋ ਸੰਗਤ ਜੀ, ਇੱਕ ਪੰਜਾਬੀ ਦੀ ਕਹਾਵਤ ਆ ਵੀ ਜਦੋਂ ਜਾਗੇ ਉਦੋਂ ਸਵੇਰਾ, ਜਦੋਂ ਜਾਗੇ ਜੀ ਉਦੋਂ ਸਵੇਰਾ। ਪਰ ਜਿਹੜਾ ਸਵੇਰ ਹੋਣ ਤੇ ਵੀ ਨਾ ਜਾਗੇ ਉਹਨੂੰ ਕੀ ਕਵਾਂਗੇ ਅਸੀਂ? ਉਹਨੂੰ ਕਹਿੰਦੇ ਵੀ ਮਚਲਾ ਹੋਇਆ। ਕਹਿੰਦੇ ਨੇ ਵੀ ਜਾਗੇ ਹੋਏ ਨੂੰ ਜਗਾਇਆ ਨਹੀਂ ਜਾ ਸਕਦਾ।
ਬੱਚੇ ਸਵੇਰੇ ਉੱਠਦੇ ਆ ਨਾ, ਉਹਨਾਂ ਨੂੰ ਪਤਾ ਲੱਗਦਾ ਮੰਮੀ ਪਾਪਾ ਜਾਗ ਗਏ ਆ, ਉਹੀ ਮਚਲੇ ਹੋ ਕੇ ਪਏ ਰਹਿੰਦੇ ਆ, ਕਦੇ ਇਹਨੂੰ ਵੱਖ ਲੈ ਲਿਆ, ਉਹਨੂੰ ਲੈ ਲਿਆ। ਉਹ ਜਾਗਦੇ ਹੁੰਦੇ ਆ ਲੇਕਿਨ ਮਚਲੇ ਹੋ ਕੇ ਫਿਰ ਲੇਟੇ ਰਹਿੰਦੇ ਆ। ਹੁਣ Gurbani ਨੇ ਇਹ ਗੱਲ ਕਹੀ ਵੀ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ। ਜਿਹੜਾ ਤੁਹਾਡਾ ਰੱਬ ਆ ਉਹਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ। ਜੇ ਇਹ Moorat ਸਾਚੀ ਹੈ, ਆ ਬੋਲੋ ਸਾਰੇ ਜਾਣੇ, ਜੇ ਬੜੇ ਧਿਆਨ, ਇੱਕ ਇੱਕ ਸ਼ਬਦ ਧਿਆਨ ਨਾਲ ਪਕੜੋ ਜੀ। ਜੇ, ਜੇ ਦਾ ਮਤਲਬ ਜੇਕਰ, ਜੇ ਵਾਕਿਆ ਗੱਲ ਸਹੀ ਹੈ। ਫਿਰ ਬੋਲੋ ਜੇ ਇਹ Moorat, ਮਤਲਬ ਇਹ ਵਾਲੀ ਜਿਹੜੀ Moorat, ਤਸਵੀਰਾਂ, ਇੱਕ ਇੱਕ ਸ਼ਬਦ ਸਮਝ ਆ ਰਿਹਾ ਜੀ? ਬੋਲੋ ਫਿਰ, ਜੇ ਇਹ Moorat ਸਾਚੀ ਹੈ, ਜੇਕਰ ਇਹ Moorat ਸੱਚੀ ਹੈ ਜਿਹਨੂੰ ਤੂੰ ਪੂਜਦਾ ਹੈ, ਜਿਹਨੂੰ ਤੂੰ ਮੰਨ ਕੇ ਬੈਠਾ ਵੀ Guru Nanak ਦੀ Photo ਹੈ, ਜਿਹਨੂੰ ਤੂੰ ਮੰਨਦਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ Photo ਹੈ, ਔਰ Photo ਉਹਨਾਂ ਲੋਕਾਂ ਨੇ ਪ੍ਰਚਲਿਤ ਕਰਵਾਏ, ਗੌਰ ਕਰਿਓ, ਔਰ ਫਿਰ ਹੋਇਆ ਭਲਾ ਕੀ ਹੈ? ਮਾਫ ਕਰਨਾ ਨਹੀਂ ਜਿਹੜਾ ਮੈਂ ਅਗਲਾ ਲਫ਼ਜ਼ ਲੱਗਾ, ਗੁਰੂ ਸਾਹਿਬ ਜੀ ਦੀਆਂ ਫੋਟੋਆਂ ਨਾਲ ਉਹਨਾਂ ਨੇ ਸਿਗਰਟ ਤੱਕ ਲਾਤੀ। ਦਰਦ ਕਿਹਨੂੰ ਹੋਇਆ? ਸਾਨੂੰ ਹੋਇਆ ਵੀ ਸਾਡੇ ਬਾਪੂ ਦੀ Photo ਨਾਲ ਸਿਗਰਟ ਲਾਤੀ, ਸਾਨੂੰ ਦਰਦ ਹੋਇਆ, ਹਾਲਾਂਕਿ ਸਾਡੇ ਪਿਓ ਦੀ Photo ਹੈ ਨਹੀਂ। ਹੈਦਰਾਬਾਦ ਵਿੱਚ ਮੈਨੂੰ ਵੀ ਪੁੱਛਿਆ ਗਿਆ ਵੀ ਇਹ ਮਹਾਰਾਜ ਦੀ Photo ਨਾਲ, ਮੈਂ ਕਿਹਾ ਜੀ ਮੈਂ ਮੰਨਦਾ ਨਹੀਂ ਮੇਰੇ ਪਿਓ ਦੀ Photo ਹੈ, ਮੈਂ ਕਿਉਂ ਮੰਨਾਂ ਜਦੋਂ ਮੇਰੇ ਪਿਓ ਦੀ Photo ਨਹੀਂ ਹੈਗੀ? ਤੁਸੀਂ ਮੰਨ ਕੇ ਬਹਿ ਗਏ ਵੀ ਤੁਹਾਡੇ ਪਿਓ ਦੀ Photo ਹੈ। ਤੁਹਾਡੇ ਪਿਓ ਦੀ Photo ਪਤਾ ਜੀ ਕਿੱਥੇ ਹੈ? ਪਤਾ ਜੀ ਕਿਹੜੀ Guru Nanak ਸਾਹਿਬ ਦੀ Photo? ਜਪਜੀ ਸਾਹਿਬ, ਆਸਾ ਕੀ ਵਾਰ, ਮਲਹਾਰ ਕੀ ਵਾਰ, ਮਾਝ ਕੀ ਵਾਰ। ਇਹ ਕੀ ਹੈ ਜੀ? Guru Nanak ਸਾਹਿਬ ਜੀ ਦੀ ਤਸਵੀਰ ਇਹਦੇ ਵਿੱਚੋਂ ਪ੍ਰਾਪਤ ਹੁੰਦੀ ਹੈ। ਭਾਈ ਗੁਰਦਾਸ ਜੀ ਨੇ ਗੱਲ ਕਹੀ ਹੈ, ਉਹ ਕਹਿੰਦੇ ਨੇ ਵੀ ਭਾਈ ਯਾਦ ਰੱਖੋ, ਗੁਰ Moorat Gur Shabd ਹੈ। ਗੁਰ Moorat, ਭਾਈ ਗੁਰਦਾਸ ਜੀ, ਫਿਰ ਬੋਲੋ, ਗੁਰ Moorat Gur Shabd ਹੈ। ਗੁਰੂ ਦਾ ਸ਼ਬਦ ਅਸਲ ਵਿੱਚ ਕੀ ਹੈ ਜੀ? ਗੁਰੂ ਦੀ Moorat ਹੈ, ਤਸਵੀਰ ਹੈ ਗੁਰੂ ਦਾ ਸ਼ਬਦ। ਔਰ ਅੰਗਰੇਜ਼ ਨੇ ਕੀ ਕੀਤਾ? ਵਕਤ ਦੇ ਬਾਬਿਆਂ ਦੇ ਕੋਲੋਂ ਕੀ ਕੰਮ ਕਰਵਾਇਆ? ਉਹਨਾਂ ਨੇ ਕਿਹਾ ਵੀ ਤੁਸੀਂ Photo ਰਖਵਾਓ, ਜਦੋਂ ਸਿੱਖ ਆਉਣ ਉਹਨਾਂ ਨੂੰ ਕਹੋ ਜੀ ਇਹ ਤੁਹਾਡੇ ਬਾਪੂ ਦੀ Photo ਆ Guru Nanak ਸਾਹਿਬ ਦੀ। ਔਰ ਭੋਲਾ ਸਿੱਖ ਕੀ ਕਰਦਾ ਸੀਗਾ? ਨਾਲੇ ਗੁਰੂ ਨੂੰ ਵੀ ਮੱਥਾ ਟੇਕ ਲਿਆ, ਨਾਲੇ Photo ਨੂੰ ਵੀ ਮੱਥਾ ਟੇਕ ਲਿਆ। ਅੱਛਾ, ਇੱਕ ਗੱਲ ਵਿੱਚੋਂ ਨੋਟ ਕਰਨ ਵਾਲੀ ਹੈ ਕਿ Guru Nanak ਸਾਹਿਬ ਨੂੰ ਚੇਤਾ ਭੁੱਲ ਗਿਆ ਸੀਗਾ ਆਪਣੀ Photo ਬਣਾਉਣ ਦਾ, ਜਾਂ Guru Nanak ਸਾਹਿਬ ਬਣਵਾ ਨਹੀਂ ਸਕਦੇ ਸੀ ਫੋਟੋਆਂ ਜਦੋਂ ਐਡੇ ਐਡੀਆਂ ਤਸਵੀਰਾਂ ਬਣ ਰਹੀਆਂ ਸੀ? ਇਹ ਦੇਖੋ ਕਮਾਲ ਦੀ ਗੱਲ ਹੈ, Guru Nanak ਸਾਹਿਬ ਨੇ ਇੰਨਾ ਲੰਬਾ ਸਫ਼ਰ ਕੀਤਾ, ਜਪਜੀ ਸਾਹਿਬ ਨਾ ਭੁੱਲਿਆ ਮਹਾਰਾਜ ਨੂੰ, Photo ਭੁੱਲ ਗਈ।
ਆਸਾ ਕੀ ਵਾਰ ਨਾ ਲਿਖਣਾ ਭੁੱਲੇ ਮਹਾਰਾਜ, ਲੇਕਿਨ Photo ਭੁਲਾਤੀ ਗੁਰੂ ਸਾਹਿਬ ਨੇ। ਮਤਲਬ ਕਿ ਜਿਹੜੀ ਚੀਜ਼ ਦਾ ਮਤਲਬ ਹੀ ਨਹੀਂ ਗੁਰਮਤਿ ਨਾਲ, ਬਾਪੂ ਨੇ ਉਹ ਕੀਤਾ ਹੀ ਕੁਛ ਨਹੀਂ ਉਹਦੇ ਨਾਲ। ਜਦੋਂ ਸਾਡਾ Photo ਨਾਲ ਲੈਣਾ ਹੀ ਦੇਣਾ ਨਹੀਂ ਹੈਗਾ, ਤਾਂ ਫਿਰ Photo ਦੇਖ ਕੇ ਅਸੀਂ ਕਰਨਾ ਕੀ ਹੈ ਭਾਈ? ਕੀ ਕਰਨਾ ਜੀ ਦੱਸੋ? ਔਰ ਮਾਫ ਕਰਿਓ, Guru Nanak ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਗਿਆ, ਸਾਡੇ ਭੋਲੇ ਸਿੱਖਾਂ ਨੇ ਜਿਹੜੇ ਅਮੀਰਜ਼ਾਦੇ ਨੇ 7-7 ਹਜ਼ਾਰ ਦੀਆਂ ਫੋਟੋਆਂ ਤੇ ਲੈ ਆਣਗੇ, 7-7 ਹਜ਼ਾਰ ਦੀਆਂ, ਲੇਕਿਨ ਗੁਰਦੁਆਰੇ ਵਿੱਚ ਇੱਕ ਬੱਚਿਆਂ ਦਾ ਕੈਂਪ ਲਾਉਣ ਲਈ ਕੋਈ ਪੈਸਾ ਨਹੀਂ ਹੈਗਾ, ਕੋਈ ਪੈਸਾ ਨਹੀਂ। ਗੁਰਦੁਆਰੇ ਦੇ ਵਿੱਚ ਕੀ ਹੈ ਜੀ? ਕੈਂਪ ਲਾਉਣ ਲਈ ਕੋਈ ਪੈਸਾ ਨਹੀਂ। ਕੋਈ ਬੱਚਿਆਂ ਨੂੰ ਸਟੀਕ ਲਿਆ ਦਈਏ, ਕੋਈ ਗੁਰਮਤਿ ਕਲਾਸਿਸ ਦਾ ਅਰੇਂਜ ਕਰੀਏ, ਇਹਦੇ ਵਾਸਤੇ ਸਾਡੇ ਕੋਲ ਕੀ ਹੈ? ਬਜਟ ਦੀ ਘਾਟ। ਇਹਦੇ ਵਾਸਤੇ ਕੀ ਜੀ? ਬਜਟ ਦੀ। ਲੇਕਿਨ Photo ਵਾਸਤੇ ਬਜਟ ਬਹੁਤ ਆ, Photo ਵਾਸਤੇ ਬਹੁਤ ਵੱਡਾ ਬਜਟ ਹੈ। ਗੁਰੂ ਨੇ ਤੁਹਾਨੂੰ ਸੁਚੇਤ ਕੀਤਾ ਸੀਗਾ ਵੀ ਭਾਈ ਇਹ Photo ਦੇ ਤੁਸੀਂ ਪੁਜਾਰੀ ਨਹੀਂ ਬਣਨਾ। ਤੁਸੀਂ ਪੁਜਾਰੀ ਕਿਹਦੇ ਆ? ਅਕਾਲ ਦੇ। ਕਿਹਦੇ ਪੁਜਾਰੀ ਆ ਜੀ? ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ। ਤੇ ਮਹਾਰਾਜ ਨੇ ਫਿਰ ਇਸ ਕਰਕੇ ਬਾਣੀ ਵਿੱਚ ਇਹ ਗੱਲ ਲਿਖ ਦਿੱਤੀ ਵੀ ਥਾਪਿਆ ਨਾ ਜਾਏ, ਉਹਨੂੰ ਸਥਾਪਿਤ ਹੀ ਨਹੀਂ ਕੀਤਾ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ, Photo ਨੂੰ ਕੀਤਾ ਜਾਂਦਾ ਨਾ, ਬਣਾਇਆ ਜਾਂਦਾ ਆ। ਆਪਾਂ ਪੰਕਤੀ ਅਗਲੀ ਪੂਰੀ ਕਰ ਲਈਏ। ਜੇ ਇਹ Moorat ਸਾਚੀ ਹੈ ਤਾਂ ਗੜਨ ਹਾਰੇ ਖਾਉ। ਕਬੀਰ ਸਾਹਿਬ ਕਹਿੰਦੇ ਜੇ ਇਹ Moorat ਸਾਚੀ ਹੈ ਤਾਂ ਰੱਬ ਦੀ Moorat ਬਣਾਉਣ ਵਾਲਾ ਜਿਹੜਾ ਵਿਅਕਤੀ ਹੈ, ਉਹਨੇ ਰੱਬ ਦੀ ਹਿੱਕ ਤੇ ਬਹਿ ਕੇ ਇਹਦਾ ਨਿਰਮਾਣ ਕੀਤਾ ਆ, ਉਦੋਂ ਰੱਬ ਨੂੰ ਤਾਂ ਕੋਈ ਤਕਲੀਫ ਨਾ ਹੋਈ। ਉਦੋਂ ਰੱਬ ਨੂੰ ਕੀ ਹੈ? ਕੋਈ ਤਕਲੀਫ ਨਾ ਹੋਈ। ਉਦੋਂ ਰੱਬ ਨੂੰ ਕਿਸੇ ਵੀ ਪਾਸੇ ਤੋਂ ਕੋਈ ਤਕਲੀਫ ਨਾ ਹੋਈ। ਲੇਕਿਨ Moorat ਕਿਹਦੀ ਹੈ? ਕਿਹਾ ਜਾਂਦਾ ਵੀ ਰੱਬ ਦੀ Moorat ਹੈ। ਕਿਹਾ ਕੀ ਜਾਂਦਾ ਜੀ? ਰੱਬ ਦੀ Moorat ਹੈ। ਸੰਗਤ ਜੀ, ਹੱਥ ਜੋੜ ਬੇਨਤੀ ਕਰਦਾ ਜਾਵਾਂ ਮੈਂ ਚਲਦੀ ਵਿਚਾਰ ਵਿੱਚ, ਆ ਗੁਰਦੁਆਰਾ ਸਾਹਿਬ ਵਿੱਚ ਤੁਸਾਂ ਵੀ Photo ਲਾਏ ਹੋਏ ਨੇ। ਇੱਥੇ ਗੁਰੂ ਸਾਹਿਬ ਦੇ Photo ਨਹੀਂ, ਇੱਥੇ Gurbani ਦੀਆਂ ਪੰਕਤੀਆਂ ਚਾਹੀਦੀਆਂ ਲੱਗੀਆਂ ਹੋਣ। ਇੱਥੇ ਕੀ ਲੱਗੀਆਂ ਚਾਹੀਦੀਆਂ? Gurbani ਦੀਆਂ ਪੰਕਤੀਆਂ। ਪ੍ਰਬੰਧਕ ਵੀਰ ਵੀ ਵਿੱਚ ਬੈਠੇ ਹੋਣੇ ਆ, ਮਤਾਂ ਇਤਰਾਜ਼ ਕਰਿਓ। ਮੈਂ ਕੋਈ ਤੁਹਾਨੂੰ ਬੇਨਤੀ ਕਰਨਾ ਵੀ ਮੈਂ ਕਿਸੇ ਈਰਖਾਲੂ ਭਾਵਨਾ ਨਾਲ ਜਾਂ ਮੈਂ ਕਿਸੇ ਦਵੈਸ਼ ਵਿੱਚ ਆ ਕੇ, ਮੈਂ ਤੇ ਮਿੰਨਤ ਕਰ ਰਿਹਾ ਜੀ ਤੁਹਾਡੇ ਕੋਲ ਵੀ ਦੁਹਾਈ ਰੱਬ ਦੀ, ਵੀ ਇਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਦਾ ਸਾਡੇ ਨਾਲ ਕੀ ਹੈ ਜੀ? ਇੱਥੇ ਤੁਸੀਂ Gurbani ਦੀਆਂ ਪੰਕਤੀਆਂ ਲਿਖ ਕੇ ਲਿਆਓ, ਇੱਥੇ Gurbani ਦੇ ਪੰਕਤੀਆਂ ਲੱਗੀਆਂ ਹੋਣ। ਜਿਹੜੇ ਵੀਰਾਂ ਤੇ ਭੈਣਾਂ ਨੇ ਹੁਣ ਤੁਸੀਂ ਆਪਣੇ ਘਰਾਂ ਵਿੱਚ ਜਾਣਾ ਆ, ਸਾਡੇ ਘਰਾਂ ਵਿੱਚ ਹੀ Photo ਲੱਗਿਆ ਹੋਣਾ ਹੈ। ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੇ, ਭਾਈ ਕਾਹਨ ਸਿੰਘ ਨਾਭਾ ਹੁਣੀ ਜੀ ਹੋ ਗਏ, ਉਹਨਾਂ ਨੇ ਦਰਬਾਰ ਸਾਹਿਬ ਵਿੱਚੋਂ ਇਹੋ ਕੰਮ ਤੇ ਖਤਮ ਕਰਵਾਇਆ ਸੀਗਾ। ਇਸੇ ਲਹਿਰ ਦਾ ਨਾਂ ਤੇ ਸਿੰਘ ਸਭਾ ਸੀਗਾ। ਗੌਰ ਕਰਿਓ, ਸਿੰਘ ਸਭਾ ਲਹਿਰ ਦਾ ਮਿਸ਼ਨ ਕੀ ਸੀਗਾ? ਬਈ ਸਿੱਖਾਂ ਦੇ ਵਿੱਚ ਕੇਵਲ ਗੁਰੂ ਸਿਧਾਂਤ ਨੂੰ ਪ੍ਰਚਾਰਿਆ ਜਾਵੇ, ਕੇਵਲ ਗੁਰੂ ਸਿਧਾਂਤ ਨੂੰ, ਉਹਨਾਂ ਦੇ ਵਿੱਚੋਂ ਮਨ ਮਤ ਨੂੰ ਕੱਢ ਕੇ ਬਾਹਰ ਸੁੱਟਿਆ ਜਾਵੇ। ਤੇ ਭਲਾ ਅੱਜ ਕੀ ਹੋਣ ਡਿਆ ਜੀ?
ਕਮਾਲ ਦੀ ਗੱਲ ਹੈ ਵੀ ਗੁਰਦੁਆਰੇ ਵਿੱਚ Photo ਲੱਗੇ ਹੋਏ ਨੇ, ਗੁਰਦੁਆਰੇ ਵਿੱਚ, ਤੇ ਘਰਾਂ ਵਿੱਚ ਤੇ ਫਿਰ ਲੱਗਣੀ ਹੈ ਜੀ, ਮਾਫ ਕਰਿਓ। ਘਰਾਂ ਵਿੱਚ ਕੀ ਅਸੀਂ ਲੋਕਟ ਬਣਾ ਲਏ ਬਾਬੇ ਦੀ Photo ਦਾ, ਕਾਰਾਂ ਵਿੱਚ Photo ਲਾ ਲਏ ਅਸੀਂ, ਵੀ ਸਵੇਰੇ ਅਸੀਂ ਉੱਠਦੇ ਹਾਂ ਜਦੋਂ ਤੱਕ ਬਾਬੇ ਦੀ Photo ਦੇ ਦਰਸ਼ਨ ਨਾ ਹੋਣ। ਕਮਾਲ ਦੀ ਗੱਲ ਹੈ ਸੰਗਤ ਜੀ, ਐਡੇ ਅਸੀਂ, ਮਾਫ ਕਰੋ ਜਿਹੜਾ ਮੈਂ ਸ਼ਬਦ ਲੱਗਾ ਵਰਤਣ, ਵੀ ਐਨੇ ਆਪਾਂ ਅੰਨੇ ਹੋ ਗਏ ਵੀ ਸਾਨੂੰ ਸਾਡੇ ਪਿਓ ਦੀ ਪਛਾਣ ਕਰਨੀ ਨਾ ਆਈ। ਕਮਾਲ ਹੋ ਗਈ ਦੇਖ ਲਓ। ਔਰ ਹੋਇਆ ਪਤਾ ਜੀ ਕਿਉਂ ਹੈ, ਕਿਉਂ ਹੈ ਜੀ ਭਲਾ? ਆਪਣੇ ਭਾਣੇ ਜੋ, ਅੱਗੇ ਕੀ ਜੀ, ਆਪਣੇ ਭਾਣੇ ਜੋ, ਜਿਹੜਾ ਆਪਣੇ ਭਾਣੇ 'ਚ ਚੱਲਦਾ, ਆਪਣੀ ਅਕਲ ਦੇ ਮੁਤਾਬਕ ਚੱਲਦਾ। ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ, ਚੋਟ ਖਾਧੀ ਨਾ ਜਦੋਂ ਉਹਨਾਂ ਨੇ ਬਾਬੇ ਨਾਨਕ ਦੀ ਕਹੀ ਜਾਂਦੀ Photo ਨਾਲ ਸਿਗਰਟ ਨੂੰ ਲਾ ਦਿੱਤਾ, ਸਾਨੂੰ ਦਰਦ ਹੋਇਆ ਬਈ ਕਿਉਂ ਲਾਈ ਜੀ ਇਹ? ਅਸੀਂ ਮੰਨੀਏ ਕਿਉਂ? ਅਸੀਂ ਕੌਣ ਹੁੰਨੇ ਆ ਮੰਨਣ ਵਾਲੇ ਵੀ Photo Guru Nanak ਸਾਹਿਬ ਦੀ ਹੈ? ਸਾਡੇ ਤਾਂ ਪਿਓ ਦੀ ਹੈ ਨਹੀਂ ਜੀ Photo, ਸਾਡੇ ਪਿਓ ਦੀ ਕੋਈ Photo ਨਹੀਂ ਹੈ। ਸਾਡੀ Photo ਕੀ ਹੈ? ਕੇਵਲ Gurbani, ਗੁਰ Moorat Gur Shabd ਹੈ। ਗੁਰੂ ਦਾ ਸ਼ਬਦ ਹੀ ਅਸਲ ਵਿੱਚ ਕੀ ਹੈ? ਗੁਰੂ ਦੀ Moorat ਹੈ।